ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਰੂਰ ਵਾਲਿਓ, ਇੱਕ ਸਿਮਰਨਜੀਤ ਮਾਨ ਦੀ ਕਰਤੂਤ ਦੱਸਣ ਲੱਗਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਜਦੋਂ ਬਾਈ ਇਲੈਕਸ਼ਨ ਜਿਮਨੀ ਚੋਣ ਹੋਈ ਹੈ, ਉਦੋਂ ਵੀ ਇਹਨੇ ਇੱਕ ਬਿਆਨ ਦਿੱਤਾ ਸੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਿਹਾ ਸੀ। ਬਾਅਦ ਵਿੱਚ ਹੋਰ ਤਰੀਕੇ ਦੀਆਂ ਗੱਲਾਂ ਬਾਤਾਂ ਕਰਦਾ ਰਿਹਾ ਤੇ ਉਦੋਂ ਲੋਕ ਕਾਫੀ ਇਹਦੇ ਵਿਰੋਧ ਵਿੱਚ ਆਏ ਸੀ। ਔਰ ਹੁਣ ਜਿਹੜੀ ਇਹਨੇ ਕਰਤੂਤ ਕੀਤੀ ਹੈ, ਉਹ ਇੱਕ ਕਿਸਾਨਾਂ ਲਈ ਕੀਤੀ ਹੈ, ਧਿਆਨ ਦੇ ਨਾਲ ਸੁਣ ਲਿਓ। ਪੱਤਰਕਾਰ ਇਹਨੂੰ ਸਵਾਲ ਕਰਕੇ ਪੁੱਛਦੇ ਨੇ ਕਿ ਸਿਮਰਨਜੀਤ ਮਾਨ ਜੀ, ਤੁਹਾਡੀ ਸਾਲੀ ਮਹਾਰਾਣੀ ਪਰਨੀਤ ਕੌਰ ਬੀਜੇਪੀ ਦੇ ਵਿੱਚ ਜਾ ਚੁੱਕੀ ਹੈ, ਪਟਿਆਲੇ ਤੋਂ ਇਲੈਕਸ਼ਨ ਲੜੇਗੀ, ਕਿਸਾਨ ਵਿਰੋਧ ਕਰ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹਦੀ ਕਰਤੂਤ ਦੱਸਦਾ ਕਿ ਇਸ ਬੰਦੇ ਨੂੰ ਅਸੀਂ ਕੌਮ ਦਾ ਰਾਜਨੀਤਿਕ ਜਾਂ ਧਾਰਮਿਕ ਲੀਡਰ ਮੰਨ ਕੇ ਬਹੁਤ ਵੱਡੀ ਗਲਤੀ ਕੀਤੀ ਹੋਈ ਹੈ। ਔਰ ਜਦੋਂ ਪਰਨੀਤ ਕੌਰ ਦੇ ਵਿਰੋਧ ਦੀ ਗੱਲ ਕੀਤੀ, ਇਹ ਕਹਿੰਦਾ ਟਕੇ ਟਕੇ ਦੇ ਕਿਸਾਨ ਵਿਰੋਧ ਕਰਦੇ ਨੇ, ਉਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਸਿਮਰਨਜੀਤ ਮਾਨ ਦੀ ਵਾਰਡਿੰਗ ਹੈ, ਜਾਣੀ ਕਿ ਉਹ ਬੋਲ ਰਿਹਾ ਕਿਸਾਨਾਂ ਨੂੰ ਕਿ ਕਿਸਾਨ ਟਕੇ ਟਕੇ ਦੇ ਬੰਦੇ ਨੇ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹਨੂੰ ਮੈਂ ਕਤੀੜ ਕਵਾਂ, ਖੱਚ ਕਵਾਂ, ਭੇਡ ਕਵਾਂ, ਕੀ ਕਵਾਂ, ਤੁਸੀਂ ਦੱਸ ਦਿਓ। ਮੈਂ ਕਿਸਾਨਾਂ ਪ੍ਰਤੀ ਗੱਲ ਬਹੁਤ ਵਾਰ ਕੀਤੀ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇਹ ਨਾਅਰਾ ਬਣਿਆ ਹੋਇਆ, ਇਹਨੂੰ ਤੋੜੀਏ ਨਾ। ਕੋਈ ਚਾਪਲੂਸੀ ਨਹੀਂ ਮੈਂ ਕਰਦਾ। ਮਜ਼ਦੂਰ ਦੀ ਤੇ ਕਿਸਾਨ ਦੀ ਬਹੁਤ ਵੱਡੀ ਸਾਂਝ ਹੈ। ਵੱਡੇ ਵੱਡੇ ਬੁੱਧੀਜੀਵੀ ਇਹ ਮੰਨਦੇ ਨੇ ਕਿ ਜੇ ਕਿਸੇ ਮੁਲਕ ਦੀ ਤਰੱਕੀ ਹੁੰਦੀ ਹੈ, ਉਹਦੇ ਵਿੱਚ ਕਿਸਾਨ ਤੇ ਮਜ਼ਦੂਰ ਦਾ ਬਹੁਤ ਵੱਡਾ ਰੋਲ ਹੈ ਔਰ ਨੰਬਰ 1 ਉਹ ਰੋਲ ਹੈ। ਪਰ ਇਹ ਸਿਮਰਨਜੀਤ ਮਾਨ ਖੱਚ ਪਰਨੀਤ ਕੌਰ ਦੀ ਗੱਲ ਕਰਦਾ ਹੋਇਆ ਕਿਸਾਨਾਂ ਨੂੰ ਟਕੇ ਟਕੇ ਦੇ ਬੰਦੇ ਕਹਿੰਦਾ। ਹੁਣ ਤੁਸੀਂ ਅੰਦਾਜ਼ਾ ਲਾ ਲਓ। ਮੈਂ ਗੱਲ ਤਾਂ ਕੀਤੀ, ਚੇਤੇ ਕਰਾ ਦਿਆਂ, ਇਹਨੇ ਜਿਮਨੀ ਚੋਣ ਜਿੱਤ ਕੇ ਵੀ ਬਿਆਨ ਦਿੱਤਾ ਸੀ, ਭਗਤ ਸਿੰਘ ਨੂੰ ਅੱਤਵਾਦੀ ਕਿਹਾ ਸੀ। ਉਸ ਵਕਤ ਵੀ ਮੈਂ ਗੱਲ ਕੀਤੀ ਸੀ। ਅੱਜ ਮੈਂ ਵੀਡੀਓ ਬਣਾਉਣ ਤੋਂ ਭਾਵ ਹੈ ਤੁਹਾਨੂੰ ਚੇਤੇ ਕਰਾ ਦਿਆਂ ਕਿ ਇਲੈਕਸ਼ਨ ਹਜੇ ਹੋਣੀ ਹੈ, ਵੋਟਾਂ ਪੈਣੀਆਂ ਨੇ। ਹੁਣ ਸੋਚ ਸੋਚ ਸਮਝ ਕੇ ਇਹਦੇ ਵੱਲ ਮੂੰਹ ਕਰਿਓ। ਜਿਹੜਾ ਬੰਦਾ ਕਿਸਾਨ ਹੋ ਕੇ ਕਿਸਾਨਾਂ ਨੂੰ ਟਕੇ ਟਕੇ ਦੇ ਬੰਦੇ ਕਹਿ ਰਿਹਾ ਤੇ ਕਿਸਾਨਾਂ ਪ੍ਰਤੀ ਕਿੰਨੀ ਕੁ ਰਿਸਪੈਕਟ ਹੈ ਇਸ ਬੰਦੇ ਦੀ, ਕਿੰਨੀ ਕੁ ਇੱਜ਼ਤ ਹੈ, ਇਹ ਤੁਸੀਂ ਹੁਣ ਇਹਦਾ ਬਿਆਨ ਸੁਣ ਲਿਆ ਹੋਣਾ।
ਮੈਨੂੰ ਕੋਈ ਮਤਲਬ ਨਹੀਂ ਤੁਸੀਂ ਜਿਹਨੂੰ ਵੋਟ ਪਾਉਣੀ ਹੈ, ਪਰ ਮੈਂ ਤੁਹਾਨੂੰ ਚੇਤੇ ਕਰਾਇਆ ਕਿ ਇਹਨਾਂ ਖੱਚਾਂ ਨੂੰ ਥੋੜ੍ਹਾ ਜਿਹਾ ਚੇਤੇ ਰੱਖ ਲਿਆ ਕਰੋ ਜਦੋਂ ਬਿਆਨਬਾਜ਼ੀ ਕਰਦੇ ਨੇ, ਬਾਅਦ ਵਿੱਚ ਅਸੀਂ ਪਛਤਾਉਂਦੇ ਹਾਂ ਵੋਟਾਂ ਪਾ ਕੇ। ਬੜਾ ਦੁੱਖ ਲੱਗਿਆ ਜਦੋਂ ਇਹਨੇ ਇਹ ਗੱਲ ਕਹੀ। ਕਹਿੰਦਾ ਕਿਸਾਨ ਟਕੇ ਟਕੇ ਦੇ ਬੰਦੇ ਨੇ, ਜਿਨ੍ਹਾਂ ਦਾ ਟਾਕਰਾ ਕਹਿੰਦੇ ਮਹਾਰਾਣੀ ਪ੍ਰਨੀਤ ਕੌਰ ਨੂੰ ਕਰਨਾ ਪੈ ਰਿਹਾ। ਇਹ ਕੌਣ ਕਹਿੰਦਾ? ਸਿਮਰਨਜੀਤ ਮਾਨ ਕਹਿੰਦਾ। ਤੁਸੀਂ ਹੁਣ ਅੰਦਾਜ਼ਾ ਲਾ ਕੇ ਦੇਖੋ, ਮੈਂ ਕਹਿੰਦਾ ਮਹਾਰਾਣੀ ਪ੍ਰਨੀਤ ਕੌਰ ਵੀ ਇਹ ਸ਼ਬਦ ਨਹੀਂ ਬੋਲ ਸਕਦੀ, ਉਹਦਾ ਵਿਰੋਧ ਹੋ ਰਿਹਾ। ਬੀਜੇਪੀ ਦਾ ਕੋਈ ਕੈਂਡੀਡੇਟ ਕਿਸਾਨਾਂ ਦਾ ਇੰਨਾ ਵਿਰੋਧ ਜਾਂ ਇੰਨੀ ਤਲਖੀ ਦੇ ਨਾਲ ਇਹੋ ਜਿਹੀ ਭੱਦੀ ਸ਼ਬਦਾਵਲੀ, ਗੰਦੀ ਸ਼ਬਦਾਵਲੀ ਕੋਈ ਲੀਡਰ ਨਹੀਂ ਵਰਤਦਾ ਹੋਣਾ, ਜਿਹੜੀ ਸਿਮਰਨਜੀਤ ਮਾਨ ਖੱਚ ਨੇ ਵਰਤੀ ਹੈ ਕਿਸਾਨਾਂ ਪ੍ਰਤੀ। ਹੁਣ ਤੁਸੀਂ ਅੰਦਾਜ਼ਾ ਲਾ ਕੇ ਵੇਖ ਲਓ ਕਿ ਇਹਨੂੰ ਕੌਮ ਦਾ ਜਰਨੈਲ ਕਹੀਏ ਜਾਂ ਇਹਨੂੰ ਭੇਡਾਂ ਦਾ ਆਜੜੀ ਕਹੀਏ। ਇਹ ਗੱਲ ਮੈਂ ਅੱਜ ਕਹਿਣ ਵਾਸਤੇ ਮਜਬੂਰ ਹੋ ਗਿਆ ਜਦੋਂ ਮੈਂ ਇਹਦੀ ਇੰਟਰਵਿਊ ਸੁਣੀ। ਮੈਨੂੰ ਫੋਨ ਲਾਇਆ ਸੀ, ਫੋਨ ਇਹਨੇ ਚੱਕਿਆ ਨਹੀਂ ਖੱਚ ਨੇ, ਨਹੀਂ ਇਹਦੀ ਚੰਗੀ ਤਰ੍ਹਾਂ ਮੈਂ ਲਾਹ ਪਾ ਫੋਨ 'ਤੇ ਕਰਨੀ ਸੀ। ਇਹਦੇ ਕਿਸੇ ਪੀਏ ਨੇ ਵੀ ਫੋਨ ਨਹੀਂ ਚੱਕਿਆ, ਨਹੀਂ ਮੈਂ ਤੇਲ ਇਹਨੂੰ ਫੋਨ 'ਤੇ ਦੇਣਾ ਸੀ। ਮੈਂ ਚਾਹੁੰਦਾ ਸੀ ਰਿਕਾਰਡਿੰਗ ਕਰਾਂ ਇਹਦੀ ਗੱਲਬਾਤ ਕਰਕੇ, ਪਰ ਇਹਨੇ ਫੋਨ ਕਿਸੇ ਨੇ ਚੱਕਿਆ ਨਹੀਂ, ਕਿਉਂਕਿ ਇਹਨੂੰ ਪਤਾ ਹੈ ਵੀ ਬੂਟਾ ਸਿੰਘ ਕੀ ਗੱਲ ਕਰਦਾ ਹੁੰਦਾ, ਇਹਨੂੰ ਪਤਾ ਚੰਗੀ ਤਰ੍ਹਾਂ। ਜਾਣੀ ਕਿ ਆਹ ਕਰਤੂਤ ਇਹਨੇ ਕੀਤੀ ਹੈ, ਟਕੇ ਟਕੇ ਦੇ ਬੰਦੇ ਕਿਹਾ, ਜਾਣੀ ਕਿ ਵੀ ਕਿਸਾਨ ਸਾਡੇ ਲਈ ਕੁਝ ਵੀ ਹੈ ਨਹੀਂ। ਇਹਨਾਂ ਦੀ ਨਜ਼ਰ ਵਿੱਚ ਕਿਸਾਨ ਦੀ ਕੀ ਔਕਾਤ ਹੈ, ਇਹ ਆ ਜਿਹੜਾ ਬਿਆਨ ਦਿੱਤਾ ਇਹ ਤੋਂ ਤੁਸੀਂ ਸੁਣ ਕੇ ਅੰਦਾਜ਼ਾ ਲਾ ਸਕਦੇ ਹੋ। ਅਤੇ ਜਿਹੜੇ ਸੰਗਰੂਰ ਦੇ ਲੋਕ ਨੇ ਖਾਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ, ਪਹਿਲਾਂ ਵੀ ਜਿਹੜਾ ਬਿਆਨ ਦਿੱਤਾ ਸੀ ਉਹ ਤੋਂ ਬੜਾ ਦੁੱਖ ਲੱਗਿਆ ਸੀ, ਪਰ ਜਿਹੜਾ ਹੁਣ ਬਿਆਨ ਦਿੱਤਾ ਇਹ ਸਾਨੂੰ ਥੋੜ੍ਹਾ ਜਿਹਾ ਸਮਝਣਾ ਪੈਣਾ, ਸੋਚਣਾ ਪੈਣਾ, ਵਿਚਾਰਨਾ ਪੈਣਾ ਕਿ ਇਹਦੀ ਜ਼ਮਾਨਤ ਜ਼ਬਤ ਕਰਾਈ ਅਸੀਂ। ਮੈਂ ਬੀਜੇਪੀ ਜੁਆਇਨ ਕੀਤੀ ਹੋਈ ਹੈ, ਸਭ ਨੂੰ ਪਤਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਬੀਜੇਪੀ ਨੂੰ ਵੋਟ ਪਾਇਓ ਤੁਸੀਂ ਉਹ ਸੰਗਰੂਰ ਸੀਟ ਤੋਂ, ਕਿਉਂਕਿ ਫਿਰ ਕਹਿਣਾ ਵੀ ਇਹ ਆਪਣੀ ਪਾਰਟੀ ਲਈ ਗੱਲ ਕਰਦਾ। ਵੋਟ ਪਾਉਣਾ ਤੁਹਾਡਾ ਅਧਿਕਾਰ ਹੈ, ਜਿਹਨੂੰ ਮਰਜ਼ੀ ਪਾਓ, ਪਰ ਇਹ ਜਿਹੜਾ ਸਿਮਰਨਜੀਤ ਮਾਨ ਹੈ ਇਹਨੂੰ ਇਹਦੀ ਔਕਾਤ ਦਿਖਾਓ ਵੀ ਕਿਸਾਨ ਕੀ ਹੁੰਦੇ ਆ। ਇਹਨੂੰ ਔਕਾਤ ਜ਼ਰੂਰ ਦਿਖਾਓ ਵੀ ਟਕੇ ਟਕੇ ਦੇ ਕਿਸਾਨ ਕੀ ਹੁੰਦੇ ਨੇ, ਇਹਨੂੰ ਦੱਸੋ ਜ਼ਰੂਰ, ਪਤਾ ਲੱਗੇ ਇਹਨੂੰ। ਕੋਈ ਨਹੀਂ, ਮੈਂ ਵੀ 2-4 ਦਿਨਾਂ 'ਚ ਸੰਗਰੂਰ ਸੀਟ 'ਤੇ ਆ ਕੇ ਬੋਲਣਾ ਅਤੇ ਬਣਾਵਾਂਗੇ ਰੇਲ ਇਹਦੀ, ਪਰ ਚੇਤੇ ਰੱਖ ਲਿਓ ਇਹ ਸਿਮਰਨਜੀਤ ਮਾਨ ਨੂੰ, ਖੱਚ ਨੂੰ। ਪਹਿਲਾਂ ਵੀ ਇਹਨੇ ਜਿਹੜਾ ਬਿਆਨ ਦਿੱਤਾ ਸੀ ਅਤੇ ਜਿੱਤਣ ਦਾ ਇਹਦਾ ਮਤਲਬ ਸੀਗਾ, ਜਿੱਤਣ ਤੋਂ ਜਿਹੜਾ ਇਹਦਾ ਮਤਲਬ ਸੀ ਉਹ ਇਹ ਸੀਗਾ ਕਿ ਇੱਕ ਤਾਂ ਸਿੱਧੂ ਮੂਸੇਵਾਲੇ ਦੀ ਮੌਤ ਹੋ ਗਈ ਸੀ ਅਤੇ ਇੱਕ ਦੀਪ ਸਿੱਧੂ ਦੀ ਮੌਤ ਹੋ ਗਈ ਸੀ, ਉਹਦਾ ਕਰਕੇ ਇਹਨੂੰ ਕ੍ਰੈਡਿਟ ਮਿਲ ਗਿਆ ਸੀ, ਯੂਥ ਪਿੱਛੇ ਲਾ ਲਿਆ ਸੀ ਇਹਨੇ, ਨੌਜਵਾਨਾਂ ਨੂੰ ਗੁੰਮਰਾਹ ਕਰ ਲਿਆ ਸੀ, ਤਾਂ ਜਿੱਤ ਗਿਆ ਸੀ। ਅਤੇ ਜਿੱਤਣ ਤੋਂ ਬਾਅਦ ਇਹਨੇ ਉਸੇ ਵਕਤ ਬਿਆਨ ਦਿੱਤਾ ਸੀ ਕਿ ਭਗਤ ਸਿੰਘ ਅੱਤਵਾਦੀ ਹੈ।
ਤੇ ਹੁਣ ਤਾਂ ਵੋਟਾਂ ਪੈਣ ਤੋਂ ਪਹਿਲਾਂ ਹੀ ਕਹਿਤਾ ਇਹਨੇ, ਕਹਿੰਦਾ ਟਕੇ ਟਕੇ ਦੇ ਕਿਸਾਨ ਨੇ। ਇਹ ਤਾਂ ਹੁਣ ਤੁਸੀਂ ਦੇਖਣਾ। ਮੈਂ ਤੁਹਾਨੂੰ ਬਸ ਚੇਤੇ ਕਰਵਾਇਆ ਕਿ ਜਿਹੜੇ ਇਹੋ ਜਿਹੀ ਬਿਆਨਬਾਜ਼ੀ ਲੀਡਰ ਕਰਦੇ ਨੇ ਨਾ, ਉਹਨਾਂ ਦੇ ਛਿੱਤਰ ਵੀ ਪੈਣ ਤੇ ਉਹਨਾਂ ਦੀ ਜ਼ਮਾਨਤ ਵੀ ਜ਼ਬਤ ਹੋਵੇ, ਕੋਈ ਵੀ ਹੋਵੇ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।